ਚੌਧਰੀ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਹੈ LAND POOLING POLICY ਬਾਰੇ ਕਿ ਤੁਸੀਂ ਧਰਨਾ ਲਗਾਇਆ ਸੀਗਾ, ਅਸੀਂ ਵੀ ਕਾਫੀ ਦੇਖਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਜਿਹੜਾ ਹੈਗਾ ਧਰਨੇ ਲਗਾਏ ਗਏ ਸੀਗੇ, ਤੁਸੀਂ ਧਰਨਾ ਲਗਾਇਆ ਸੀਗਾ।
ਏਕੜ ਜ਼ਮੀਨ ਸਰਕਾਰ ਨੇ ਸਿਰਫ 8 ਮਹੀਨੇ ਇਹਨਾਂ ਦੇ ਰਹਿ ਗਏ, 6 ਮਹੀਨੇ ਪਹਿਲੇ ਚੋਣ ਜਾਬਤਾ ਲੱਗ ਜਾਣਾ, 8 ਮਹੀਨੇ ਦੇ ਵਿੱਚ ਇਹਨਾਂ ਨੇ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰਨ ਦੀ ਕੋਸ਼ਿਸ਼ ਕਰੀ, ਜਦ ਕਿ ਉਹ ਲੋਕਾਂ ਜ਼ਿਮੀਂਦਾਰਾਂ ਨਾਲ ਧੱਕਾ ਹੋਣਾ ਸੀ।
ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੇ ਹਮਦਰਦ ਹਾਂ ਬਹੁਤ। ਤੁਸੀਂ ਦੇਖੋ ਪਿੱਛੇ ਜੇ ਜਿੱਦਾਂ ਕਿਹਾ ਗਿਆ ਕਿ ਅਸੀਂ ਉੱਥੋਂ ਤੱਕ ਪਾਣੀ ਪਹੁੰਚਾਇਆ ਜਿੱਥੋਂ ਤੱਕ ਅੱਜ ਤੱਕ ਕੋਈ ਸਰਕਾਰ ਪਹੁੰਚਾ ਨਹੀਂ ਸਕੀ। ਸਰਕਾਰ ਗੱਲਾਂ ਕਰਦੇ ਆ ਨਾ ਕਿ ਅਸੀਂ ਪਾਣੀ ਪਹੁੰਚਾਇਆ ਉੱਥੋਂ ਤੱਕ, ਅਸੀਂ ਵੱਧ ਤੋਂ ਵੱਧ ਸਰਕਾਰ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਅਸੀਂ ਸਕੀਮਾਂ ਦੇ ਰਹੇ ਹਾਂ, ਤਾਂ ਫਿਰ LAND POOLING POLICY ਉਹਨਾਂ ਨੇ ਇੰਨੀ ਫਿਰ ਉਲਟ ਕਿਸਾਨਾਂ ਦੇ ਕਿਉਂ ਲੈ ਕੇ ਆਂਦੀ?
ਇਹਨਾਂ ਨੂੰ ਲੁਧਿਆਣੇ, ਬਠਿੰਡੇ, ਕਦੇ ਕਿਤੇ ਕਦੇ ਕਿਤੇ ਜਿਹੜੀ ਆ ਇਹਨਾਂ ਨੇ LAND POOLING SCHEME ਲਿਆਏ ਹੈ, ਉੱਥੇ ਜਾਣ ਦੀ ਆਪਾਂ ਨੂੰ ਇਹਨਾਂ ਨੂੰ ਕੀ ਲੋੜ ਸੀ? ਇੱਥੇ ਰਾਜਧਾਨੀ ਦੇ ਵਿੱਚ ਨਵਾਂ ਨਾਂ, ਪੰਜਾਬ ਨੂੰ ਇੱਕ ਵੱਡਾ ਨਾਂ ਮਿਲ ਗਿਆ, ਨਿਊ ਚੰਡੀਗੜ੍ਹ। ਚੰਡੀਗੜ੍ਹ ਦਾ ਛੋਟਾ ਭਰਾ ਨਿਊ ਚੰਡੀਗੜ੍ਹ, ਤੇ ਉਹ ਇੱਥੇ ਜਿੰਨੀ ਮਰਜ਼ੀ ਡਿਵੈਲਪਮੈਂਟ ਕਰ ਲੈਂਦੇ, ਇੱਥੇ ਤਾਂ ਭੁੱਲ ਗਏ।